ਸਤਿ ਸ਼੍ਰੀ ਅਕਾਲ ਜੀ, ਜੁੜ ਗਏ ਹੋ ਮੌਸਮ The Weather channel ਦੇ ਨਾਲ। ਇਹ ਵੀਡੀਓ ਰਾਤ ਨੂੰ ਅੱਠ ਵਜੇ ਪੱਚੀ ਅਪ੍ਰੈਲ ਦੋ ਹਜ਼ਾਰ ਪੱਚੀ ਦਾ ਦਿਨ ਲੰਘਣ ਤੋਂ ਬਾਅਦ ਬਣਾਈ ਜਾ ਰਹੀ ਹੈ। ਗੱਲ ਕਰਾਂਗੇ ਲਗਭਗ ਅੱਠ ਮਈ ਤੱਕ ਕਿਹੋ ਜਿਹਾ ਮੌਸਮ ਰਹਿਣ ਦੇ ਅਸਾਰ ਨੇਗੇ। ਹੁਣ ਪਿਛਲੇ ਦੋ ਚਾਰ ਦਿਨਾਂ ਤੋਂ ਤੁਸੀਂ ਦੇਖ ਰਹੇ ਹੋ ਕਿ ਦਿਨ ਦੁਪਹਿਰਾਂ ਹੌਲੀ-ਹੌਲੀ ਤਪਣੀਆਂ ਸ਼ੁਰੂ ਹੋ ਗਈਆਂ ਨੇ। ਹਾਲਾਂਕਿ ਥੋੜ੍ਹੀ ਥੋੜ੍ਹੀ ਪੱਛੋਂ ਰੁਮਕ ਰਹੀ ਆ, ਦੁਪਹਿਰ ਵੇਲੇ ਵਾਵਰੋਲੇ ਆ ਰਹੇ ਨੇ, ਪਰ ਹਲਕੀ ਹਲਕੀ ਲੋ ਵੀ ਮਹਿਸੂਸ ਜਿਹੜੀ ਹੋ ਰਹੀ ਆ। ਵਾਢੀਆਂ ਦਾ ਦੌਰ ਆਪਣੇ ਆਖਰੀ ਚਰਮ ਤੇ ਹੈਗਾ, ਕਣਕਾਂ ਲਗਭਗ ਸਾਂਭ ਲਈਆਂ ਗਈਆਂ ਨੇ, ਤੂੜੀਆਂ ਦਾ ਜ਼ੋਰ ਇਸ ਟਾਈਮ ਪੂਰਾ ਜਿਹੜਾ ਪਿਆ ਹੈਗਾ। ਮੌਸਮ ਦੀ ਜਿੱਥੇ ਤੱਕ ਗੱਲ ਆ ਤਾਂ ਕੱਲ ਜਾਣੀ ਕਿ ਛੱਬੀ ਅਪ੍ਰੈਲ ਨੂੰ ਥੋੜੇ ਬਹੁਤੇ ਖੇਤਰਾਂ ਦੇ ਵਿੱਚ ਮਾਮੂਲੀ ਜਿਹੀ ਬੱਦਲਵਾਈ ਬਣਨ ਦੇ ਅਸਾਰ ਨੇ, ਕਿਤੇ ਕੋਈ ਇੱਕ ਅੱਧੀ ਕਣੀ ਡਿੱਗ ਸਕਦੇ ਤਾਂ ਇਨਕਾਰ ਨਹੀਂ ਕੀਤਾ ਜਾ ਸਕਦਾ, ਪਰ ਬਾਵਜੂਦ ਇਸ ਦੇ ਘੱਟੋ ਘੱਟ ਪਚਾਨਵੇਂ ਸਤਾਨਵੇਂ ਪਰਸੈਂਟ ਖੇਤਰਾਂ ਦੇ ਵਿੱਚ ਕੁਝ ਖਾਸ ਵਾਪਰਨ ਦੇ ਅਸਾਰ ਜਿਹੜੇ ਨਹੀਂ ਹੈਗੇ। ਤਾਪਮਾਨ ਇਸ ਤਰ੍ਹਾਂ ਚੜ੍ਹਦੇ ਜਾਣਗੇ, ਪੱਚੀ ਦੀ ਦੁਪਹਿਰ ਨਾਲੋਂ ਛੱਬੀ ਦੀ ਜ਼ਿਆਦਾ ਗਰਮ ਹੋਊ, ਛੱਬੀ ਨਾਲੋਂ ਸਤਾਈ ਦੀ ਜ਼ਿਆਦਾ ਗਰਮ ਹੋਊ, ਸਤਾਈ ਨੂੰ ਅਠਾਈ ਦੀ ਦੁਪਹਿਰ ਗਰਮ ਹੋਊ, ਅਠਾਈ ਦੇ ਨਾਲੋਂ ਉਨੱਤੀ ਦੀ ਦੁਪਹਿਰ ਆ ਜਿਹੜੀ ਉਹ ਗਰਮ ਹੋਊ, ਹੋ ਸਕਦਾ ਤੀਹ ਦੀ ਦੁਪਹਿਰ ਵੀ ਜਿਹੜੀ ਗਰਮ ਹੋਵੇ। ਕਹਿਣ ਤੋਂ ਭਾਵ ਇਹ ਹੈ ਕਿ ਅਠਾਈ, ਉਨੱਤੀ, ਤੀਹ ਤੱਕ ਪਹੁੰਚਦੇ ਪਹੁੰਚਦੇ ਜੇਕਰ ਤਾਪਮਾਨ ਬਹੁਤੀਆਂ ਥਾਵਾਂ ਤੇ ਇਕਤਾਲੀ ਡਿਗਰੀ ਸੈਲਸੀਅਸ ਨੂੰ ਪਾਰ ਕਰ ਜਾਂਦਾ ਤਾਂ ਇਹਦੇ ਵਿੱਚ ਕੋਈ ਅਤਕਥਨੀ ਜਿਹੜੀ ਨਹੀਂ ਹੋਊਗੀ। ਪਰ ਜਿਹੜੇ ਮਈ ਦਾ ਪਹਿਲਾ ਹਫ਼ਤਾ ਉਹ ਹਨੇਰੀਆਂ ਦਾ ਹਫ਼ਤਾ ਹੋਊਗਾ। ਪੰਜਾਬ ਦੇ ਵਿੱਚ ਜੇਕਰ ਓਵਰਆਲ ਸਾਰੇ ਜ਼ਿਲ੍ਹੇ ਦੇਖੇ ਜਾਵੇ, ਕਿਉਂਕਿ ਇੱਕ ਹਨੇਰੀ ਸਾਰੇ ਜ਼ਿਲ੍ਹਿਆਂ ਨੂੰ ਪ੍ਰਭਾਵਿਤ ਨਹੀਂ ਕਰਦੀ ਹੁੰਦੀ, ਪਰ ਫਿਰ ਵੀ ਘੱਟੋ ਘੱਟ ਇੱਕ ਮਈ ਤੋਂ ਲੈ ਕੇ ਸੱਤ ਮਈ ਦੇ ਦਰਮਿਆਨ ਜਾਂ ਇੱਕ ਤੋਂ ਅੱਠ ਮਈ ਦੇ ਦਰਮਿਆਨ ਤਿੰਨ ਵਾਰ ਹਨੇਰੀ ਆਉਣ ਦੇ ਅਸਾਰ ਜਿਹੜਾ ਉਹ ਬਣ ਸਕਦੇ ਨੇਗੇ। ਦੋ ਹਿੱਸੇ 'ਚ ਵੰਡ ਕੇ ਗੱਲ ਕਰਾਂਗੇ, ਇੱਕ ਇੱਕ ਮਈ ਤੋਂ ਲੈ ਕੇ ਤਿੰਨ ਮਈ ਤੱਕ ਦੀ, ਇੱਕ ਚਾਰ ਮਈ ਤੋਂ ਲੈ ਕੇ ਅੱਠ ਮਈ ਤੱਕ ਦੀ। ਵਧੀ ਹੋਈ ਗਰਮੀ ਦੇ ਨਾਲ ਤੇ ਚੱਲਦੇ ਹੋਏ ਪੁਰੇ ਦੇ ਕਰਕੇ, ਪੁਰਾ ਹਾਲਾਂਕਿ ਹੁਣ ਵੀ ਮਾੜਾ ਮੋਟਾ ਕੱਲ ਛੱਬੀ ਦੀ ਸਵੇਰ ਨੂੰ ਦੱਖਣੀ ਪੰਜਾਬ ਦੇ ਵਿੱਚ ਕਿਤੇ ਮਾੜਾ ਮੋਟਾ ਚੱਲ ਸਕਦਾ, ਪਰ ਫਿਰ ਵੀ ਜਿਵੇਂ ਦਿਨ ਚੜੂਗਾ, ਦੁਪਹਿਰਾ ਹੋਊਗਾ ਤਾਂ ਪੱਛੋਂ ਵਾਪਸੀ ਕਰੂਗੀ। ਸਤਾਈ ਨੂੰ ਵੀ ਪੱਛੋਂ ਵਾਪਸੀ ਕਰੂ, ਅਠਾਈ ਦੀ ਸਵੇਰ ਨੂੰ ਹਲਕਾ ਜਿਹਾ ਪੁਰਾ ਕਿਤੇ ਕਿਤੇ ਦਿਖ ਸਕਦਾ, ਉਨੱਤੀ ਦੀ ਸਵੇਰ ਨੂੰ ਹਲਕਾ ਜਿਹਾ ਪੁਰਾ ਕਿਤੇ ਨਾ ਕਿਤੇ ਦਿਖ ਸਕਦਾਗਾ, ਪਰ ਤੀਹ, ਇੱਕ, ਦੋ, ਤਿੰਨ ਲਗਾਤਾਰ ਪੁਰਾ ਸਵੇਰ ਵੇਲੇ ਤੇਜ਼, ਦੁਪਹਿਰ ਵੇਲੇ ਹਲਕਾ ਚੱਲਣ ਦੇ ਅਸਾਰ ਹੋਣਗੇ। ਇਹਦਾ ਮਤਲਬ ਨਮੀ ਵੀ ਇੱਥੇ ਪਹੁੰਚੂਗੀ, ਗਰਮਾਇਸ਼ ਵੀ ਇੱਥੇ ਹੋਊਗੀ, ਜਿਹਦੇ ਨਾਲ ਇੱਕ ਤਰੀਕ ਦੀ ਦੁਪਹਿਰ ਤੋਂ ਬਾਅਦ ਜਾਂ ਦੋ ਦੀ ਦੁਪਹਿਰ ਤੋਂ ਬਾਅਦ ਪੰਜਾਬ ਜਾਂ ਹਰਿਆਣਾ ਜਾਂ ਨਾਲ ਲੱਗਦੇ ਰਾਜਸਥਾਨ ਦੇ ਖੇਤਰ, ਇਹਨਾਂ ਦੇ ਵਿੱਚ ਕਿਤੇ ਨਾ ਕਿਤੇ ਹਨੇਰ ਝੱਖੜ ਝੁੱਲਣ ਦੇ ਅਸਾਰ ਬਣਦੇ ਜਾਪ ਰਹੇ ਨੇ। ਸੋ ਇੱਕ ਮਈ ਤੋਂ ਤਿੰਨ ਮਈ ਦੇ ਦਰਮਿਆਨ ਘੱਟੋ ਘੱਟ ਦੋ ਵਾਰੀ ਕਿਤੇ ਨਾ ਕਿਤੇ ਹਨੇਰ ਝੱਖੜ ਝੁੱਲਣ ਦੇ ਅਸਾਰ ਹੋਣਗੇ, ਪੰਜਾਬ ਦੇ ਵਿੱਚ ਵੀ, ਹਰਿਆਣੇ ਦੇ ਵਿੱਚ ਵੀ ਤੇ ਰਾਜਸਥਾਨ ਦੇ ਖੇਤਰਾਂ ਦੇ ਵਿੱਚ ਵੀ। ਪਰ ਇਹ ਸਿਸਟਮ ਜਿਹੜਾ ਇੱਕ ਤੋਂ ਤਿੰਨ ਦੇ ਵਿਚਕਾਰ ਹੋਊਗਾ, ਇਹ ਪੰਜਾਬ ਦੇ ਲਗਭਗ ਤੀਹ ਪਰਸੈਂਟ ਖੇਤਰਾਂ ਨੂੰ ਪ੍ਰਭਾਵਿਤ ਕਰ ਸਕਦਾਗਾ, ਜਾਂ ਹਰਿਆਣੇ ਦੇ ਵੀਹ ਪਰਸੈਂਟ ਖੇਤਰਾਂ ਨੂੰ ਪ੍ਰਭਾਵਿਤ ਕਰ ਸਕਦਾਗਾ, ਜਾਂ ਉੱਤਰੀ ਰਾਜਸਥਾਨ ਦੇ ਵੀਹ ਪੱਚੀ ਪਰਸੈਂਟ ਖੇਤਰਾਂ ਨੂੰ ਇਹ ਪ੍ਰਭਾਵਿਤ ਕਰ ਸਕਦਾ, ਹਨੇਰ ਝੱਖੜ ਦੇ ਨਾਲ ਵੀ, ਕਿਤੇ ਨਾ ਕਿਤੇ ਜਿਹੜਾ ਹਲਕੇ ਮੀਂਹ ਦੇ ਨਾਲ ਵੀ, ਜਾਂ ਕਿਤੇ ਮਾੜੀ ਮੋਟੀ ਬਰੀਕ ਗੜੇ ਮਾਰ ਦੇ ਨਾਲ ਵੀ। ਜਿੱਥੇ ਕਿਤੇ ਵੀ ਦੁਪਹਿਰ ਵੇਲੇ, ਜਾਣੀ ਕਿ ਦੁਪਹਿਰ ਦੇ ਬਾਰਾਂ ਵਜੇ ਤੋਂ ਬਾਅਦ ਸ਼ਾਮ ਦੇ ਪੰਜ ਸਾਢੇ ਪੰਜ ਤੋਂ ਪਹਿਲਾਂ ਬੱਦਲ ਬਣੂਗਾ, ਉਹਨਾਂ ਖੇਤਰਾਂ ਦੇ ਵਿੱਚ ਮਾਈਕਰੋਬਸਟ ਹੋ ਸਕਦਾ। ਕੁਝ ਸਮੇਂ ਦੇ ਲਈ ਕਾਫੀ ਤੇਜ਼ ਹਨੇਰੀ ਦੀ ਸਪੀਡ ਹੋ ਸਕਦੀ ਹੈ, ਜਿਹੜੀ ਦਰਖਤ ਪੱਟ ਦਿੰਦੀ ਆ, ਖੰਭੇ ਤੋੜ ਦਿੰਦੀ ਆ। ਇੱਕ ਨੂੰ ਵੀ ਵਾਪਰ ਸਕਦਾ, ਦੋ ਨੂੰ ਵਾਪਰ ਸਕਦਾ, ਤਿੰਨ ਨੂੰ ਵਾਪਰ ਸਕਦਾ, ਪਰ ਲਗਾਤਾਰ ਤਿੰਨੇ ਦਿਨ ਵਾਪਰਨ ਦੇ ਅਸਾਰ ਨਹੀਂ ਹੋਣਗੇ। ਜੇ ਇੱਕ ਨੂੰ ਕੁਝ ਖੇਤਰਾਂ ਦੇ ਵਿੱਚ ਵਾਪਰ ਜੂ, ਫਿਰ ਦੋ ਨੂੰ ਅਸਾਰ ਨਹੀਂ ਹੋਣਗੇ, ਫਿਰ ਤਿੰਨ ਨੂੰ ਕਿਤੇ ਨਾ ਕਿਤੇ ਵਾਪਰ ਸਕਦਾਗਾ। ਉਸ ਤੋਂ ਬਾਅਦ ਚਾਰ ਤੋਂ ਲੈ ਕੇ ਅੱਠ ਮਈ ਦੇ ਦਰਮਿਆਨ ਇੱਕ ਵੈਸਟਰਨ ਡਿਸਟਰਬੈਂਸ ਵੀ ਦਸਤਕ ਦਿੰਦੀ ਜਾਪ ਰਹੀ ਹੈ। ਇਹ ਅੱਜ ਪੱਚੀ ਅਪ੍ਰੈਲ ਤੋਂ ਕਿਆਸ ਰਹੀਆਂ ਲੱਗ ਰਹੀਆਂ ਨੇਗੀਆਂ ਚਾਰ ਤੋਂ ਅੱਠ ਮਈ ਦੇ ਦਰਮਿਆਨ। ਜੇਕਰ ਉਹ ਵੈਸਟਰਨ ਡਿਸਟਰਬੈਂਸ ਸੱਚੀ ਇੱਥੇ ਦਸਤਕ ਦੇ ਜਾਂਦੀ ਹੈ, ਤਾਂ ਚਾਰ ਤੋਂ ਅੱਠ ਮਈ ਦੇ ਦਰਮਿਆਨ ਘੱਟੋ ਘੱਟ ਦੋ ਵਾਰੀ ਤਕੜਾ ਹਨੇਰ ਝੱਖੜ ਝੁੱਲਣ ਦੇ ਅਸਾਰ ਹੋਣਗੇ ਲਹਿੰਦੇ ਪੰਜਾਬ ਦੇ ਵਿੱਚ, ਜੰਮੂ ਕਸ਼ਮੀਰ, ਹਿਮਾਚਲ, ਚੜ੍ਹਦਾ ਪੰਜਾਬ, ਹਰਿਆਣਾ ਤੇ ਉੱਤਰੀ ਰਾਜਸਥਾਨ ਦੇ ਖੇਤਰ। ਕੋਈ ਇੱਕ ਹਨੇਰੀ ਚਾਰ ਤੋਂ ਅੱਠ ਮਈ ਦੇ ਦਰਮਿਆਨ ਇਦਾਂ ਦੀ ਵੀ ਹੋ ਸਕਦੀ ਆ, ਜਿਹੜੀ ਪੰਜਾਬ ਦੇ ਬਹੁਤੇ ਜ਼ਿਲ੍ਹਿਆਂ ਨੂੰ ਤੇ ਹਰਿਆਣੇ ਦੇ ਬਹੁਤੇ ਜ਼ਿਲ੍ਹਿਆਂ ਨੂੰ ਕਵਰ ਕਰਦੀ ਲਹਿੰਦੇ ਤੋਂ ਚੜ੍ਹਦੇ ਵੱਲ ਨੂੰ ਪਾਰ ਜਾ ਸਕਦੀ ਆ। ਸੋ ਉਹਦੇ ਵਿੱਚ ਫਿਰ ਕਹਾਣੀ ਉਹੀ ਆ ਕਿ ਕੁਝ ਕੁ ਖੇਤਰਾਂ ਦੇ ਵਿੱਚ ਹਵਾ ਦੀ ਸਪੀਡ ਆ ਜਿਹੜੀ ਉਹ ਸੱਤਰ ਅੱਸੀ ਕਿਲੋਮੀਟਰ ਜਾਂ ਕਿਤੇ ਕਿਤੇ ਅੱਸੀ ਨੱਬੇ ਜਾਂ ਨੱਬੇ ਪਲੱਸ ਕਿਲੋਮੀਟਰ ਹੋਣ ਦੇ ਵੀ ਅਸਾਰ ਹੋਣਗੇ। ਕੀ ਉਹ ਘਟਨਾਕ੍ਰਮ ਪੰਜ ਤਰੀਕ ਨੂੰ ਵਾਪਰੂਗਾ ਜਾਂ ਛੇ ਨੂੰ ਵਾਪਰੂ ਜਾਂ ਸੱਤ ਨੂੰ ਵਾਪਰੂ, ਇਹਦੇ ਬਾਰੇ ਕੁਦਰਤ ਜਿਹੜਾ ਜਾਣੀ ਜਾਣ ਹੋਊਗੀ। ਹੁਣ ਜੇਕਰ ਆਪਾਂ ਲਗਾਤਾਰ ਗੱਲਬਾਤ ਕਰ ਰਹੇ ਹਾਂ ਕਿ ਕਿਤੇ ਇੱਕ ਤਰੀਕ ਨੂੰ, ਕਿਤੇ ਦੋ, ਕਿਤੇ ਤਿੰਨ ਨੂੰ, ਕਿਤੇ ਪੰਜ ਤੇ ਕਿਤੇ ਸੱਤ ਨੂੰ, ਕਿਤੇ ਅੱਠ ਨੂੰ ਕਾਰਵਾਈ ਹੋਣ ਦੇ ਅਸਾਰ ਨੇ ਟੁੱਟਵੇਂ ਰੂਪ ਦੇ ਵਿੱਚ, ਕਦੇ ਕਿਤੇ ਕਦੇ ਕਿਤੇ, ਤੇ ਇਹਦਾ ਮਤਲਬ ਇਹ ਹੈ ਕਿ ਦਿਨ ਦੇ ਵਧੇ ਹੋਏ ਤਾਪਮਾਨ ਦੇ ਵਿੱਚ ਗਿਰਾਵਟ ਜ਼ਰੂਰ ਦਰਜ ਹੋਊ। ਜਿਹੜਾ ਤਾਪਮਾਨ ਅਪ੍ਰੈਲ ਦੇ ਅਖੀਰਲੇ ਦਿਨਾਂ ਦੇ ਵਿੱਚ ਦਿਨ ਦਾ ਚਾਲੀ ਇਕਤਾਲੀ ਡਿਗਰੀ ਸੈਲਸੀਅਸ ਨੂੰ ਬਹੁਤੇ ਥਾਵਾਂ ਤੇ ਪਾਰ ਕਰ ਜਾਊਗਾ, ਉਹ ਮਈ ਦੇ ਪਹਿਲੇ ਹਫ਼ਤੇ ਜ਼ਿਆਦਾਤਰ ਦਿਨ ਜਿਹੜਾ ਪੈਂਤੀ ਛੱਤੀ ਡਿਗਰੀ ਸੈਲਸੀਅਸ ਦੇ ਨੇੜੇ ਤੇੜੇ ਰਹਿਣ ਦੇ ਅਸਾਰ ਹੋਣਗੇ ਲਹਿੰਦੇ ਪੰਜਾਬ ਦੇ ਵਿੱਚ ਵੀ, ਚੜ੍ਹਦੇ ਪੰਜਾਬ ਦੇ ਵਿੱਚ ਵੀ, ਹਰਿਆਣੇ ਦੇ ਵਿੱਚ ਵੀ ਤੇ ਉੱਤਰੀ ਰਾਜਸਥਾਨ ਦੇ ਖੇਤਰਾਂ ਦੇ ਵਿੱਚ ਉਹ ਅਠੱਤੀ ਦੇ ਨੇੜੇ ਰਹਿਣ ਦੇ ਅਸਾਰ ਜਿਹੜਾ ਜਾਪ ਰਹੇ ਨੇ। ਕਿਉਂਕਿ ਜਦੋਂ ਕਤੇ ਕਦੇ ਕਿਤੇ ਕਾਰਵਾਈ ਹੋਊ, ਕਦੇ ਕਿਤੇ ਕਾਰਵਾਈ ਹੋਊ, ਹਵਾਵਾਂ ਦੀ ਉਥਲ ਪੁਥਲ ਹੋਊ, ਉੱਪਰ ਠੰਡੀਆਂ ਹਵਾਵਾਂ ਥੱਲੇ ਡਿੱਗਣਗੀਆਂ, ਤਾਂ ਉਹਨਾਂ ਦੇ ਨਾਲ ਦਿਨਾਂ ਦੇ ਵਿੱਚ ਰਾਹਤ ਜਿਹੜੀ ਉਹ ਜ਼ਰੂਰ ਮਹਿਸੂਸ ਹੋਊਗੀ। ਜਿੱਥੇ ਇੱਕ ਤੋਂ ਤਿੰਨ ਤਰੀਕ ਦੇ ਦਰਮਿਆਨ ਪੰਜਾਬ ਦੇ ਵੀਹ ਤੀਹ ਪਰਸੈਂਟ ਖੇਤਰ ਪ੍ਰਭਾਵਿਤ ਹੋਣ ਦੇ ਅਸਾਰ ਹੋਣਗੇ, ਉੱਥੇ ਜਿਹੜਾ ਚਾਰ ਤੋਂ ਅੱਠ ਤਰੀਕ ਦੇ ਦਰਮਿਆਨ ਹੋਊਗਾ, ਉਸ ਦੌਰਾਨ ਘੱਟੋ ਘੱਟ ਸੱਤਰ ਪਰਸੈਂਟ ਖੇਤਰਾਂ ਦੇ ਵਿੱਚ ਮੀਂਹ ਪਹੁੰਚਣ ਦੇ ਅਸਾਰ, ਹਨੇਰੀ ਪਹੁੰਚਣ ਦੇ ਅਸਾਰ ਤਾਂ ਨੱਬੇ ਪਚਾਨਵੇਂ ਪਰਸੈਂਟ ਖੇਤਰਾਂ ਦੇ ਵਿੱਚ ਹੋਣਗੇ ਪੰਜਾਬ ਦੇ। ਹਰਿਆਣੇ ਦੇ ਜੇਕਰ ਦੇਖਿਆ ਜਾਵੇ ਤਾਂ ਘੱਟੋ ਘੱਟ ਚਾਲੀ ਤੋਂ ਪੰਜਾਹ ਪਰਸੈਂਟ ਖੇਤਰਾਂ ਦੇ ਵਿੱਚ ਮੀਂਹ ਪਹੁੰਚਣ ਦੇ ਅਸਾਰ ਹੋਣਗੇ ਚਾਰ ਤੋਂ ਅੱਠ ਮਈ ਦੇ ਦਰਮਿਆਨ ਤੇ ਹਨੇਰੀ ਪਹੁੰਚਣ ਦੇ ਅਸਾਰ ਸੱਠ ਤੋਂ ਸੱਤਰ ਪਰਸੈਂਟ ਖੇਤਰਾਂ ਦੇ ਵਿੱਚ ਹੋਣਗੇ। ਉੱਤਰੀ ਰਾਜਸਥਾਨ ਦੇ ਮੁੱਖ ਤੌਰ ਤੇ ਦੋ ਤਿੰਨ ਜ਼ਿਲ੍ਹਿਆਂ ਦੇ ਆਪਾਂ ਗੱਲ ਕਰਦੇ ਹੁੰਦੇ ਹਾਂ, ਗੰਗਾਨਗਰ, ਹਨੂਮਾਨਗੜ੍ਹ ਜਾਂ ਇਹਨਾਂ ਦੇ ਨਾਲ ਲੱਗਦੇ ਮਾੜੇ ਮੋਟੇ ਚੁਰੂ ਦੇ, ਅਨੂਪਗੜ੍ਹ ਦੇ ਖੇਤਰ, ਇਹਨਾਂ ਖੇਤਰਾਂ ਦੇ ਵਿੱਚ ਵੀ ਘੱਟੋ ਘੱਟ ਇੱਕ ਤਰੀਕ ਤੋਂ ਲੈ ਕੇ ਅੱਠ ਤਰੀਕ ਦੇ ਦਰਮਿਆਨ ਦੋ ਤਿੰਨ ਵਾਰੀ ਹਨੇਰੀ ਝੱਖੜ ਝੁੱਲਣ ਦੇ ਅਸਾਰ ਹੋਣਗੇ। ਇੱਕ ਤੋਂ ਤਿੰਨ ਦੇ ਦਰਮਿਆਨ ਮਾੜਾ ਮੋਟਾ ਕਿਤੇ ਛੱਟਾ ਛਰਾਟਾ, ਕੁਝ ਕੁ ਥਾਵਾਂ ਤੇ ਤੇਜ਼ ਛਰਾਟਾ ਵੀ ਪੈ ਸਕਦਾਗਾ। ਉਸ ਤੋਂ ਬਾਅਦ ਚਾਰ ਤੋਂ ਅੱਠ ਦੇ ਦਰਮਿਆਨ ਇਹ ਜਾਪ ਰਿਹਾ ਕਿ ਇੱਥੇ ਵੀ ਕਿਤੇ ਨਾ ਕਿਤੇ ਮਾੜਾ ਮੋਟਾ ਠੀਕ ਠਾਕ ਮੀਂਹ ਕੁਝ ਖੇਤਰਾਂ ਦੇ ਵਿੱਚ ਪੈ ਸਕਦਾ, ਜਿਹਨੂੰ ਆਪਾਂ ਦਰਮਿਆਨਾ ਮੀਂਹ ਕਹਿ ਸਕਦੇ ਹਾਂਗੇ। ਜਿੱਥੋਂ ਤੱਕ ਪਹਾੜੀ ਖੇਤਰ ਨੇ, ਜੰਮੂ ਕਸ਼ਮੀਰ, ਹਿਮਾਚਲ, ਉੱਤਰਾਖੰਡ, ਉਹਨਾਂ ਖੇਤਰਾਂ ਦੇ ਵਿੱਚ ਮੁੱਖ ਤੌਰ ਤੇ ਜਿਹੜਾ ਚਾਰ ਤੋਂ ਅੱਠ ਵਾਲਾ ਸਿਸਟਮ ਪ੍ਰਭਾਵਿਤ ਕਰੂਗਾ ਤੇ ਕਈ ਇੱਕ ਵਾਰੀ ਉਹਨਾਂ ਖੇਤਰਾਂ ਦੇ ਵਿੱਚ ਵੀ ਤਕੜਾ ਹਨੇਰੀ ਝੱਖੜ, ਤਕੜੀ ਗਰਜ ਲਿਸ਼ਕ, ਕਿਤੇ ਨਾ ਕਿਤੇ ਗੜੇਮਾਰ ਹੋਣ ਦੇ ਅਸਾਰ ਹੋਣਗੇ। ਪੰਜਾਬ ਤੇ ਹਰਿਆਣੇ ਦੇ ਵਿੱਚ ਗੜੇਮਾਰ ਇੱਕ ਤੋਂ ਤਿੰਨ ਵਾਲੇ ਦੇ ਵਿੱਚ ਵੀ ਹੋਣ ਦੇ ਅਸਾਰ ਹੋਣਗੇ ਤੇ ਚਾਰ ਤੋਂ ਜਿਹੜਾ ਅੱਠ ਵਾਲਾ ਉਹਦੇ ਦਰਮਿਆਨ ਵੀ ਗੜੇਮਾਰ ਹੋਣ ਦੇ ਅਸਾਰ ਹੋਣਗੇ। ਸੋ ਇੱਕ ਵਾਰੀ ਕਹਾਣੀ ਇੱਥੇ ਮੁੱਕਦੀ ਆ ਕਿ ਵਧੀ ਹੋਈ ਗਰਮੀ, ਵਧੀ ਹੋਈ ਹੁਮਸ ਜਿਹੜੀ ਕਿ ਛੱਬੀ, ਸਤਾਈ, ਅਠਾਈ, ਉਨੱਤੀ, ਤੀਹ ਅਪ੍ਰੈਲ ਨੂੰ ਮਹਿਸੂਸ ਹੋ ਰਹੀ ਆ, ਹੋ ਸਕਦਾ ਇੱਕ ਮਈ ਦੀ ਦੁਪਹਿਰ ਤੱਕ ਵੀ ਮਹਿਸੂਸ ਹੋਵੇ, ਉਹ ਦੋ ਮਈ ਤੋਂ ਲੈ ਕੇ ਅੱਠ ਮਈ ਦੇ ਦਰਮਿਆਨ ਇੱਥੋਂ ਮਨਫੀ ਰਹੂ, ਉਹਦੇ ਤੋਂ ਰਾਹਤ ਮਿਲੂ। ਜਿਸ ਕਿਸੇ ਦਿਨ ਵੀ ਦੋ ਤੋਂ ਅੱਠ ਦੇ ਦਰਮਿਆਨ ਦੁਪਹਿਰ ਤਪਦੀ, ਦੁਪਹਿਰ ਤੱਕ ਤਲਖੀ ਮਹਿਸੂਸ ਹੋਊ, ਉਸੇ ਦਿਨ ਦੁਪਹਿਰ ਤੋਂ ਬਾਅਦ ਬੱਦਲ ਬਣੂਗਾ, ਹਨੇਰ ਝੱਖੜ ਝੁੱਲਣ ਦੇ ਅਸਾਰ ਜਿਹੜਾ ਹੋਣਗੇ। ਅਗਾਊਂ ਇਸ ਬਾਰੇ ਤੁਹਾਨੂੰ ਇਹ ਵੀ ਕਹਿ ਦਈਏ ਕਿ ਇਹ ਦੇ ਦੌਰਾਨ ਕਿਤੇ ਨਾ ਕਿਤੇ ਬਿਜਲੀ ਡਿੱਗਣ ਦੇ ਘਟਨਾਵਾਂ ਜ਼ਰੂਰ ਵਾਪਰ ਸਕਦੀਆਂ ਨੇ। ਇਸ ਕਰਕੇ ਜਦੋਂ ਵੀ ਕਿਤੇ ਤੁਹਾਡੇ ਨੇੜੇ ਤਕੜੀ ਗਰਜ ਲਿਸ਼ਕ ਹੋਵੇ ਤਾਂ ਓਪਨ ਦੇ ਵਿੱਚ, ਖੁੱਲ੍ਹੇ ਖੇਤ ਦੇ ਵਿੱਚ ਖੜਨ ਦੀ ਕੋਸ਼ਿਸ਼ ਨਾ ਕਰੋ, ਦਰਖਤ ਦੇ ਥੱਲੇ ਵੀ ਨਾ ਖੜੋ, ਥੋੜ੍ਹੇ ਜਿਹੇ ਵੱਖਵੇ ਤੇ ਖੜ ਸਕਦੇ ਹੋ। ਚੰਗਾ ਹੋਵੇ ਜੇਕਰ ਗਾਡਰਾਂ ਵਾਲੀ ਜਾਂ ਲੈਂਟਰ ਵਾਲੀ ਛੱਤ ਦੇ ਥੱਲੇ ਆਪਾਂ ਕੁਝ ਸਮੇਂ ਲਈ, ਜਿੰਨਾ ਕੁ ਚਿਰ ਬਿਜਲੀ ਗੜਕਦੀ ਆ ਓਨਾ ਕੁ ਸਮਾਂ ਆਪਾਂ ਉੱਥੇ ਬਿਤਾ ਲਈਏ, ਜਾਂ ਫਿਰ ਜੇਕਰ ਕੋਈ ਖੇਤ ਦੇ ਵਿੱਚ ਕੋਈ ਟਰਾਲੀ ਜਾਂ ਕੋਈ ਰੇਹੜਾ ਖੜਾ ਤਾਂ ਉਹਦੇ ਥੱਲੇ ਆਪਾਂ ਆਪਦੇ ਆਪ ਨੂੰ ਸੇਫ ਰੱਖ ਸਕਦੇ ਹਾਂ। ਪਰ ਰੇਹੜੇ ਦੇ ਥੱਲੇ ਜੇਕਰ ਤੇਜ਼ ਹਨੇਰ ਝੱਖੜ ਉਦੋਂ ਨਹੀਂ ਬਣਨਾ, ਉਦੋਂ ਆਪਾਂ ਕਿਸੇ ਖਾਲ ਦੇ ਵਿੱਚ ਲੇਟ ਕੇ ਆਪਣੇ ਆਪ ਨੂੰ ਬਚਾ ਸਕਦੇ ਹਾਂ। ਸੋ ਇੰਨਾ ਕੁ ਅਪਡੇਟ ਆ, ਦੇਖਦੇ ਹਾਂ ਆਉਣ ਵਾਲੇ ਦਿਨਾਂ ਦੇ ਦੌਰਾਨ ਕੀ ਕੁਝ ਵਾਪਰ ਸਕਦਾ। ਸਾਡੀਆਂ ਇਹ ਕਿਆਸ ਰਹੀਆਂ ਹੁੰਦੀਆਂ ਨੇ, ਗੱਲ ਸਾਡੇ ਕਹੇ ਤੋਂ ਸੱਜੇ, ਸਾਡੇ ਕਹੇ ਤੋਂ ਖੱਬੇ ਵੀ ਜਾ ਸਕਦੀ ਆ, ਪਰ ਆਸ ਉਮੀਦ ਇਹੋ ਹੀ ਆ ਕਿ ਅਪ੍ਰੈਲ ਦੇ ਦੌਰਾਨ ਵਧੀ ਹੋਈ ਤਲਖੀ ਮਈ ਦੇ ਪਹਿਲੇ ਹਫ਼ਤੇ ਠੰਡੀ ਜ਼ਰੂਰ ਹੋਊਗੀ। ਜੁੜੇ ਰਹੋ Mausam The Weather channel ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।